ਭਾਈ ਰੂਪਾ ਵਿਖੇ ਹੋਏ ਕਤਲ ਦੇ ਮਾਮਲੇ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਇੱਕ ਨੂੰ ਗ੍ਰਿਫਤਾਰ ਕਰ ਦੋ ਅਸਲੇ ਕੀਤੇ ਬਰਾਮਦ। ਐਸਐਸਪੀ ਨੇ ਕੀਤੀ ਪ੍ਰੈਸ ਕਾਨਫਰੰਸ। ਵੀਰਵਾਰ ਨੂੰ 11 ਵਜੇ ਦੇ ਲਗਭਗ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਭਾਈ ਰੂਪਾ ਵਿਖੇ ਜੋ ਬੀਤੀ ਕੱਲ੍ਹ ਇੱਕ ਕਤਲ ਹੋਇਆ ਸੀ, ਉਸ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਵੱਲੋਂ ਵਰਤੇ ਗਏ ਦੋ ਅਸਲੇ ਉਹ ਵੀ ਇਹਨਾਂ ਵੱਲੋਂ ਬਰਾਮਦ ਕੀਤੇ ਗਏ ਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ।
ਕੱਲ 5 ਤਰੀਕ ਨੂੰ ਅਰਲੀ ਮਾਰਨਿੰਗ ਅਰਾਊਂਡ 2 ਵਜੇ ਦੇ ਕਰੀਬ ਇੱਕ ਫੂਲ ਏਰੀਆ, ਰਾਮਪੁਰਾ ਫੂਲ ਸਬ ਡਿਵੀਜ਼ਨ 'ਚ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਗੁਰਤੇਜ ਚੰਦ ਹੈ, ਵਾਸੀ ਭਾਈ ਰੂਪਾ, ਇਹਦੇ ਘਰ ਦੇ ਅੱਗੇ ਇੱਕ ਓਵਰਸੀਰ ਉਰਫ ਸਤਨਾਮ ਸੱਤੀ ਨਾਂ ਦੇ ਵਿਅਕਤੀ ਤੇ ਉਹਦੇ ਨਾਲ ਦੋ ਤਿੰਨ ਨਾਮਾਲੂਮ, ਉਹਨਾਂ ਨੇ ਉਹਦੇ ਗੇਟ ਦੇ ਅੱਗੇ ਫਾਇਰਿੰਗ ਕਰ ਰਹੇ ਆ ਔਰ ਉਹਦੇ ਗੇਟ ਤੇ ਵੀ ਕੁਹਾੜੀਆਂ ਨਾਲ ਅਟੈਕ ਕਰ ਰਹੇ। ਉਹਨਾਂ ਦੇ ਬਿਆਨ ਤੇ ਅਸੀਂ FIR number 11 dated 5 February under section 125, 351, 25, 27, 54, 59 ਅਸਲਾ ਐਕਟ ਦਰਜ ਕੀਤਾ ਸੀਗਾ ਥਾਣਾ ਫੂਲ ਚ। ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਇਨਫੋਰਮੇਸ਼ਨ ਆਈ ਕਿ ਸਿਵਲ ਹਸਪੀਟਲ 'ਚ ਇੱਕ ਓਵਰਸੀਰ ਉਰਫ ਸਤਨਾਮ ਸੱਤੀ ਨਾਂ ਦਾ ਬੰਦਾ ਫਾਇਰਆਰਮ ਇੰਜਰੀ ਨਾਲ ਦਾਖਲ ਹੋਇਆ ਸੀ, ਜਿਹਦੀ ਉੱਥੇ ਮੌਤ ਹੋ ਗਈ ਹੈ। ਸੋ ਜਿਹੜਾ ਉਸ ਫਰਸਟ ਕੇਸ ਦਾ ਅਕਿਊਜ਼ਡ ਸੀਗਾ ਬਾਈ ਨੇਮ, ਉਹਦੀ ਹੀ ਉਹਦੇ 'ਚ ਮੌਤ ਹੋ ਗਈ ਸੀ। ਸੋ ਕ੍ਰਾਸ ਕੇਸ ਓਵਰਸੀਰ ਦੀ ਪਤਨੀ ਦੇ ਬਿਆਨਾਂ ਤੇ ਅਸੀਂ ਮਰਡਰ ਦਾ ਦਰਜ ਕੀਤਾ, ਜਿਹਦੇ 'ਚ ਇਹ ਗੁਰਤੇਜ ਚੰਦ ਨੂੰ ਰਾਉਂਡ ਅਪ ਕੀਤਾ ਗਿਆ ਤੇ ਇਹਨੇ ਜਿਹੜਾ ਅਸਲਾ ਯੂਜ਼ ਕੀਤਾ ਸੀਗਾ ਆਪਣਾ ਲਾਇਸੈਂਸ, ਦੋਨੋਂ ਅਸਲੇ, ਇੱਕ 12 ਬੋਰ ਰਾਈਫਲ ਔਰ ਇੱਕ 32 ਬੋਰ ਰਿਵਾਲਵਰ, ਇਹ ਦੋਨੋਂ ਅਸੀਂ ਕਾਬੂ 'ਚ ਲੈ ਲਏ। ਔਰ ਅਗੇਨ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੋਨਾਂ ਦੀ, ਜਿਹੜਾ ਮਰਨ ਵਾਲਾ ਓਵਰਸੀਰ ਹੈ ਤੇ ਗੁਰਤੇਜ ਚੰਦ, ਇਹਨਾਂ ਦੀ ਵੀ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ। ਔਰ ਜਿਹੜਾ ਸਤਨਾਮ ਓਵਰਸੀਰ ਉਰਫ ਸਤਨਾਮ ਸੱਤਾ ਹੈ, ਉਹਨੂੰ ਲੱਗਦਾ ਸੀਗਾ ਕਿ ਗੁਰਤੇਜ ਚੰਦ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਘਰਾਂ ਦੀ ਗਲੀ ਦੇ ਸੀਸੀਟੀਵੀ ਕੈਮਰਾ ਦੀ ਗੱਲ ਸਟਾਰਟ ਹੋਈ ਸੀਗੀ। ਔਰ ਇਹ ਵੀ ਪਤਾ ਲੱਗਿਆ ਕਿ ਜਿਹੜਾ ਮ੍ਰਿਤਕ ਹੈ, ਉਹਦੇ ਤੇ ਪਹਿਲਾਂ 6 ਮੁਕੱਦਮੇ ਦਰਜ ਹੈ, ਜਿਨ੍ਹਾਂ 'ਚ 2015 ਦੇ ਦੋ ਹੈ, ਇੱਕ ਤਾਂ ਮਰਡਰ ਦਾ, ਇੱਕ ਆਰਮਸ ਐਕਟ ਦਾ, 2016 ਦੇ ਦੋ ਹੈ, ਇੱਕ ਰੋਬਰੀ ਦਾ, ਇੱਕ ਹਰਟ ਕੇਸ ਹੈ ਔਰ 2023 ਦੇ ਵੀ ਦੋ ਹੈ ਤੇ 323, 25 ਐਂਡ ਇੱਕ ਅਟੈਂਪਟ ਟੂ ਮਰਡਰ ਦਾ। ਇਹ ਮੋਸਟਲੀ ਫੂਲ ਸਬ ਡਿਵੀਜ਼ਨ ਦੇ ਚਾਰ ਹੈ, ਇੱਕ ਸਿਟੀ ਰਾਮਪੁਰਾ ਦਾ ਹੈ ਤੇ ਇੱਕ ਸਿਟੀ ਬਰਨਾਲਾ ਦਾ ਹੈ। ਔਰ ਜਿਹੜਾ ਇਸ ਕੇਸ 'ਚ ਦੋਸ਼ੀ ਗੁਰਤੇਜ ਚੰਦ ਫੜਿਆ ਗਿਆ ਹੈ, ਇਹਦੇ ਤੇ ਵੀ ਦੋ ਮੁਕੱਦਮੇ 307 ਦੇ ਦਰਜ ਹੋਏ ਸੀਗੇ, ਜਿਹਦੇ 'ਚ ਇੱਕ ਕੇਸ 'ਚ 2013 'ਚ ਬਰੀ ਹੋ ਗਿਆ ਸੀ ਔਰ ਦੂਜਾ ਮੁਕੱਦਮਾ 307 ਦਾ 2017 'ਚ ਜਿਹੜਾ ਕੁਐਸ਼ ਹੋ ਗਿਆ ਸੀ। ਸੋ ਇਸ ਤਰ੍ਹਾਂ ਸਾਡੀ ਟੀਮ ਨੇ ਜਿਹੜੇ ਸਾਡੇ ਕੁਝ ਹੀਨੀਅਸ ਕ੍ਰਾਈਮਸ ਪਿਛਲੇ ਦਿਨਾਂ 'ਚ ਅਕਰ ਕੀਤੇ ਆ, ਉਹਨਾਂ ਨੂੰ ਪ੍ਰੋਪਰਲੀ ਫਾਲੋ ਅਪ ਕਰਦੇ ਹੋਏ ਇਹਨਾਂ ਨੂੰ, ਦੋਸ਼ੀਆਂ ਨੂੰ ਕਾਬੂ ਕਰਕੇ ਸਕਸੈਸ ਹਾਸਿਲ ਕੀਤੀ।
ਜਿਹੜਾ ਕਾਰ ਵਾਲਾ ਮਾਮਲਾ ਹੈ ਜੀ, ਜਿਹੜਾ ਕਾਰ